ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਦਾਸ ਦਾ ਨਾਮ ਸੁਖਵੰਤ ਸਿੰਘ ਹੈ ਜੀ।
ਹਾਂਜੀ, ਅੱਜ ਇੱਥੇ ਸਾਰੇ ਇਕੱਠੇ ਹੋਏ ਮਾਰਕੀਟ ਵਿੱਚ, ਕੀ ਕਹਿਣਾ ਚਾਹੋਗੇ?
ਉਹ ਇਕੱਠੇ ਇਸ ਕਰਕੇ ਹੋਏ ਆ ਨਾ ਕਿ ਮਾਰਕੀਟ ਦੇ ਵਿੱਚ ਨਾ ਸੰਗਤ ਦਾ ਇੱਥੇ ਜ਼ੋਰ ਬਹੁਤ ਹੈਗਾ।
ਕਿਹੜੀ ਮਾਰਕੀਟ?
ਇਹ ਬਾਜ਼ਾਰ ਰਾਮਸਰ ਰੋਡ, ਚੌਂਕ ਕਰੋੜੀ, ਸ੍ਰੀ ਅੰਮ੍ਰਿਤਸਰ ਸਾਹਿਬ। ਸੰਗਤ ਦਾ ਬਹੁਤ ਇੱਥੇ ਮਤਲਬ ਜ਼ੋਰ ਹੁੰਦਾ, ਪਰ ਸਾਡੇ 'ਚ ਨਾ ਕੁਝ ਕੁਝ ਬੰਦੇ ਹੈਗੇ ਨੇ ਜਿਹੜੇ ਮਤਲਬ ਬਾਜ਼ਾਰ ਨੂੰ ਖਰਾਬ ਕਰਦੇ ਨੇ, ਜਿਹੜੇ ਕਿ ਬਾਜ਼ਾਰ 'ਚ ਵਧਾ ਇੰਨੇ ਕੁ ਪਾ ਲੈਂਦੇ ਕਿ ਸੰਗਤ ਨੂੰ ਲੰਘਣ ਦਾ ਵੀ ਬੜਾ ਮੁਸ਼ਕਲ ਹੁੰਦਾ ਤੇ ਜਾਮ ਵੀ ਲੱਗ ਜਾਂਦਾ, ਟ੍ਰੈਫਿਕ ਦੀ ਵੀ ਬੜੀ ਸਾਨੂੰ ਮੁਸ਼ਕਲ ਆਉਂਦੀ ਹੈ। ਤੇ ਉਹ ਮੈਡਮ ਜੀ ਜਿਹੜੇ ਅਮਨਦੀਪ ਕੌਰ ਜੀ, ਉਹ ਵਿਚਾਰੇ ਕਈ ਵਾਰੀ ਇੱਥੋਂ ਹੋ ਕੇ ਗਏ ਨੇ, ਹੋ ਕੇ ਗਏ ਨੇ। ਉਹ ਆ ਕੇ ਚਲੇ ਤੇ ਜਾਂਦੇ ਨੇ, ਉਹਨਾਂ ਦੇ ਹੁੰਦਿਆਂ ਤੇ ਮਾਲ ਪਿੱਛੇ ਕਰ ਲੈਂਦੇ ਨੇ। ਜਦੋਂ ਉਹ ਚਲੇ ਜਾਂਦੇ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ, ਅੱਗੇ ਸਕੂਟਰ ਲਾ ਲੈਣੇ ਜਾਂ ਬੈਂਚ ਲਾ ਲੈਣਾ ਜਾਂ ਕਿਸੇ ਨੇ ਕਰੋਕਰੀ ਲਾ ਲੈਣੀ ਹੈ, ਵਧਾ ਪਾ ਲੈਣੇ। ਉਹਦੇ ਨਾਲ ਸੰਗਤ ਨੂੰ ਬੜੀ ਬੜੀ ਤੰਗੀ ਹੁੰਦੀ ਹੈ ਤੇ ਰੋਲਾ ਪਾਉਂਦੇ ਆ ਜੀ ਟ੍ਰੈਫਿਕ ਸਹੀ ਕਰੋ, ਟ੍ਰੈਫਿਕ ਸਹੀ ਕਰੋ। ਪਹਿਲੇ ਅਸੀਂ ਆਪ ਵੀ ਥੋੜਾ ਸੁਧਰੀਏ ਤੇ ਫੇਰ ਹੀ ਟ੍ਰੈਫਿਕ ਸਹੀ ਹੋਣੀ ਨਾ। ਜੇ ਅਸੀਂ ਆਪ ਹੀ ਨਹੀਂ ਸੁਧਰਾਂਗੇ, ਇਕੱਲਾ ਅਸੀਂ ਕਹੀਏ ਪ੍ਰਸ਼ਾਸਨ ਨੇ ਸਾਰਾ ਕੁਝ ਕਰਨਾ, ਥੋੜਾ ਆਪਣੇ ਆਪ ਨੂੰ ਕੁਛ ਕਰਨਾ ਪੈਣਾ, ਫੇਰ ਹੀ ਗੱਲ ਬਣਨੀ। ਤਾੜੀ ਇੱਕ ਹੱਥਾਂ ਨਹੀਂ ਵੱਜਦੀ। ਸਾਨੂੰ ਸਾਰਿਆਂ ਨੂੰ ਮਿਲ ਕੇ ਸਹਿਯੋਗ ਇਹ ਕਾਰਪੋਰੇਸ਼ਨ ਦਾ ਵੀ ਦੇਣਾ ਪੈਣਾ, ਫੇਰ ਹੀ ਇਹ ਗੱਲ ਬਣਨੀ ਹੈ। ਸਹਿਯੋਗ ਆਪ ਦੇਣਾ ਨਹੀਂ, ਉਹਨਾਂ ਨੇ ਕਰਕੇ ਪਿੱਛੇ ਚੱਲ ਜਾਣਾ, ਫੇਰ ਬਾਹਰ ਮਾਲ ਲਾ ਲੈਣਾ ਤੇ ਫਿਰ ਮੁੜ ਕੇ ਅਸੀਂ ਕਸੂਰ ਗਿਣਨਾ ਜੀ ਕਾਰਪੋਰੇਸ਼ਨ ਦਾ ਕਸੂਰ ਹੈ। ਕਸੂਰ ਕੁਝ ਆਪਣੀਆਂ ਵੀ ਗਲਤੀਆਂ ਹੁੰਦੀਆਂ ਜਿਹੜੀਆਂ ਅਸੀਂ ਇਹ ਕਰ ਜਾਂਦੇ ਹਾਂ, ਅਣਜਾਣਪੁਣੇ 'ਚ ਵੀ ਕਰ ਜਾਂਦੇ ਹਾਂ। ਅਸੀਂ ਤੇ ਇਹੋ ਹੀ ਸਾਰਿਆਂ ਨੂੰ ਕਾਰਪੋਰੇਸ਼ਨ ਨੂੰ ਵੀ ਬੇਨਤੀ ਕਰਦੇ ਹਾਂ, ਮੇਅਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਬਹੁਤ ਇੱਥੇ ਸੰਗਤ ਇੰਨੀ ਹੁੰਦੀ ਜੇ, ਮੈਂ ਐਤਵਾਰ ਸ਼ਨੀਵਾਰ ਤੇ ਬਹੁਤ ਰਸ਼ ਹੁੰਦਾ ਹੈ, ਤੇ ਉਹਦੇ ਵੱਲੀ ਕੋਈ ਇਹੋ ਜਿਹਾ ਸੋਲੂਸ਼ਨ ਕੀਤਾ ਜਾਵੇ। ਜਿਹੜੇ ਈ ਰਿਕਸ਼ੇ ਆਉਂਦੇ ਆ ਕੁਝ, ਉਹਨਾਂ ਵਿਚਾਰਿਆਂ ਨੇ ਦਾਲ ਫੁਲਕਾ ਪ੍ਰਸ਼ਾਦਾ ਖਾਣਾ, ਉਹਨਾਂ ਵੀ ਆਪਣਾ ਕਰਨਾ ਵਾ, ਪਰ ਉਹਨਾਂ ਲਈ ਵੀ ਕੋਈ ਨਾ ਕੋਈ ਮਤਲਬ ਇੱਥੇ ਕੀਤਾ ਜਾਵੇ ਕਿ ਉਹਨਾਂ ਨੂੰ ਵੀ ਤੰਗ ਨਾ ਪਰੇਸ਼ਾਨ ਨਾ ਕੀਤਾ ਜਾਵੇ, ਪਰ ਸੰਗਤ ਨੂੰ ਵੀ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਇਹ ਮੁੜ ਕੇ ਚੋਰੀਆਂ ਬੜੀਆਂ ਹੁੰਦੀਆਂ ਇੱਥੇ, ਜੇਬਾਂ ਕੱਟੇ ਜਾਂਦੇ ਜਦੋਂ ਰਸ਼ ਲੱਗਦੇ ਨੇ। ਉਹਨਾਂ ਦਾ ਕੋਈ ਵੀ ਸੋਲੂਸ਼ਨ ਵਿਚਾਰਿਆਂ ਦਾ ਕੱਢਿਆ ਜਾਵੇ ਤੇ ਬਾਜ਼ਾਰ ਵਾਲਿਆਂ ਨੂੰ ਵੀ ਸਾਰਿਆਂ ਨੂੰ ਸਮਝਾਇਆ ਜਾਵੇ ਵੀ ਆਪਣਾ ਸਮਾਨ ਜਿਹੜਾ ਨਾ ਥੜਿਆਂ ਤੱਕ ਲਾਇਆ ਜਾਵੇ, ਇਸ ਤੋਂ ਅੱਗੇ ਨਾ ਵਧਾਇਆ ਜਾਵੇ, ਕਿ ਸੰਗਤ ਨਾ ਤੰਗ ਕਰੋ, ਕਿਉਂਕਿ ਸੰਗਤ ਗੁਰੂ ਨਾਲੋਂ ਵੱਡੀ ਹੈ। ਵਿੱਚ ਸੰਗਤ ਹਰ ਪ੍ਰਭ ਵਸੇ, ਸੰਗਤ ਦੇ ਵਿੱਚ ਹੀ ਸਭ ਕੁਝ ਹੈਗਾ। ਮਹਾਰਾਜ ਦੀ ਬਾਣੀ ਵੀ ਇਹ ਕਹਿੰਦੀ ਵੀ ਸੰਗਤ ਆਪਣੇ ਗੁਰੂ ਨਾਲੋਂ ਵੱਡੀ ਹੈ, ਤੇ ਅਸੀਂ ਜੇ ਸੰਗਤ ਦਾ ਨਹੀਂ ਸਤਿਕਾਰ ਕਰ ਸਕਦੇ ਤੇ ਫਿਰ ਆਪਾਂ ਬਾਕੀ ਆਪਾਂ ਕਿਸੇ ਦਾ ਕੀ ਕਰਾਂਗੇ?
ਬਾਜ਼ਾਰ ਦੀ ਕੋਈ ਐਸੋਸੀਏਸ਼ਨ ਕੋਈ ਬਣੀ ਹੋਈ ਤੁਹਾਡੀ ਮਾਰਕੀਟ ਦੀ?
ਹਾਂਜੀ, ਸਾਡੇ ਬਾਜ਼ਾਰ ਦੀ ਐਸੋਸੀਏਸ਼ਨ 30 ਸਾਲ ਤੋਂ ਬਣੀ ਹੋਈ ਜੀ, 30 ਸਾਲ ਤੋਂ। ਦਾਸ ਪ੍ਰਧਾਨ ਹੈ, ਮੇਰੇ ਨਾਲ ਹੈ ਭਾਈ ਟਾਈਗਰ ਸਿੰਘ ਜੀ, ਇਹ ਵਾਈਸ ਪ੍ਰਧਾਨ ਨੇ, ਇਹ ਮੈਂਬਰ ਨੇ ਸਾਰੇ। ਇਹ ਬਾਕੀ ਕੁਝ ਦੁਕਾਨਾਂ ਤੇ ਬੈਠੇ, ਚਲੋ ਕਾਰੋਬਾਰ ਆਏ ਨੇ, ਨਹੀਂ ਆਏ ਕੋਈ ਗੱਲ ਨਹੀਂ, ਸਾਰੇ ਆਪਣੇ ਨਾਲ ਨੇ। ਐਸੋਸੀਏਸ਼ਨ ਬਣੀ ਹੈ 30 ਸਾਲਾਂ ਤੋਂ ਬਣੀ ਹੈ। ਉਹ ਮਹੀਨੇ ਦੇ ਲਾਸਟ ਐਤਵਾਰ ਇੱਕ ਛੁੱਟੀ ਵੀ ਚੱਲਦੀ ਆ ਰਹੀ ਹੈ, ਉਹ ਹਰ ਐਤਵਾਰ ਹੁੰਦੀ ਹੈ ਛੁੱਟੀ। ਤੇ ਆਪਾਂ ਤੇ ਸਾਰਿਆਂ ਨੂੰ ਕਹਿੰਦੇ ਵੀ
ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬਾਹਰੋਂ ਆਉਂਦੀ ਹੈ ਔਰ ਇਸੇ ਰਸਤੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੇ ਨੇ। ਅਸੀਂ ਜੇਕਰ ਦੁਕਾਨਾਂ ਦੇ ਬਾਹਰ ਇਸ ਤਰ੍ਹਾਂ ਮਾਲ ਲਗਾਵਾਂਗੇ ਤਾਂ ਰਸ਼ ਪਵੇਗਾ, ਚੋਰੀਆਂ ਹੋਣਗੀਆਂ। ਕੀ ਸੁਨੇਹਾ ਜਾਂਦਾ ਬਾਹਰ?
ਬਾਬਾ ਜੀ, ਬਹੁਤ ਮਾੜਾ ਸੁਨੇਹਾ ਜਾਂਦਾ। ਮੈਂ ਕਿਹਾ ਕਈ ਦੁਕਾਨਦਾਰ, ਮਹਾਰਾਜ ਗੁਰੂ ਰਾਮਦਾਸ ਨੇ 25-25 ਫੁੱਟ, 30-30 ਫੁੱਟ ਲੰਮੀਆਂ ਦੁਕਾਨਾਂ ਦਿੱਤੀਆਂ, ਫਿਰ ਵੀ ਅੱਗੇ ਮੰਜੇ ਲਵਾ ਲੈਂਦੇ ਨੇ, 5-500, 700, ਹਜ਼ਾਰ ਹਜ਼ਾਰ ਰੁਪਏ ਲੈ ਕੇ ਮੰਜੇ ਲਵਾਉਂਦੇ ਨੇ, ਤੇ ਉਹ ਸੰਗਤ ਨੂੰ ਤੰਗੀ ਬੜੀ ਹੁੰਦੀ ਹੈ, ਬਹੁਤ ਤੰਗੀ ਹੁੰਦੀ ਉਹਨਾਂ ਨੂੰ। ਜੇਬੇ ਬੜੇ ਕੱਟੇ ਜਾਂਦੇ, ਕਈਆਂ ਦੇ ਮੋਬਾਈਲ ਨਿਕਲ ਜਾਂਦੇ। ਰਸ਼ ਜਦੋਂ ਪੈਂਦਾ ਨਾ, ਚੋਰੀ ਉਦੋਂ ਹੀ ਹੁੰਦੀ ਹੈ। ਜਦੋਂ ਸੋਹਣਾ ਖੁੱਲਾ ਜਾਂਦਾ ਹੋਵੇ, ਕਦੀ ਵੀ ਨਹੀਂ ਚੋਰੀ ਹੋ ਸਕਦੀ।
ਤੇ ਸੰਗਤ ਬੜੀ ਪਰੇਸ਼ਾਨ ਹੁੰਦੀ ਹੈ। ਕਈ ਆਉਂਦੇ ਨੇ, ਭਾਈ ਸਾਡਾ ਪਰਸ ਨਿਕਲ ਗਿਆ, ਸਾਡਾ ਇਹ ਹੋ ਗਿਆ, ਉਹ ਹੋ ਗਿਆ, ਤੁਸੀਂ ਸਾਡੀ ਕੋਈ ਕਰੋ। ਫਿਰ ਜਿੰਨੇ ਜੋਗੇ ਹੈਗੇ ਮਹਾਰਾਜ ਕਰਵਾਉਂਦਾ, ਆਪ ਸੇਵਾ ਆਪਣੀ ਆਪ ਲੈਂਦੇ ਨੇ।
ਇਹ ਲੱਗਦਾ ਕਿ ਸਾਨੂੰ ਸੰਗਤ ਪਹਿਲਾਂ ਮੁੱਖ ਰੱਖਣਾ ਚਾਹੀਦਾ, ਉਸ ਤੋਂ ਬਾਅਦ ਹੀ ਆਪਣੀ ਦੁਕਾਨਦਾਰੀਆਂ ਨੇ ਜੋ ਵੀ।
ਸੰਗਤ ਪਹਿਲੇ ਜੀ, ਸੰਗਤ ਪਹਿਲੇ ਹੈ। ਸੰਗਤ ਉੱਤੇ ਤੇ ਕੁਝ ਵੀ ਨਹੀਂ ਹੋ ਸਕਦਾ ਜੀ। ਸੰਗਤ ਤੇ ਰੱਬ ਨਾਲੋਂ ਹੀ ਵੱਡੀ ਹੈ।
ਦੇ ਨਾਲ ਜਾਂ ਕੋਈ ਕਿਸੇ ਨਾਲ ਟ੍ਰੈਫਿਕ ਵਾਲੇ ਮੈਡਮ ਨਾਲ ਕਿਸੇ ਨਾਲ ਮੁਲਾਕਾਤ ਕੀਤੀ, ਮੀਟਿੰਗ ਕੀਤੀ?
ਹਾਂਜੀ, ਉਹਨਾਂ ਨਾਲ ਫੋਨ ਤੇ ਟਾਈਗਰ ਭਾਈ ਨਾਲ ਗੱਲ ਵੀ ਕੀਤੀ ਸੀ। ਉਹਨਾਂ ਨੂੰ ਸੱਦਿਆ ਵੀ ਸੀ ਇੱਥੇ, ਸੱਦ ਕੇ ਸਾਰਾ ਕੁਝ ਉਹਨਾਂ ਨੂੰ ਦੱਸਿਆ। ਉਹ ਵਿਚਾਰੇ ਫੇਰੇ ਮਾਰਦੇ ਰਹੇ ਨੇ। ਪਤਾ ਕੀ, ਉਹ ਆ ਜਾਂਦੇ ਨੇ, ਚਲੇ। ਹੁਣ ਇੱਥੇ ਖਲੋਤੇ ਥੋੜੀ ਰਹਿਣਾ ਉਹਨਾਂ ਨੇ, ਤਾਂ ਸਾਰਾ ਸ਼ਹਿਰ ਸਾਹਮਣਾ ਹੁੰਦਾ।
ਅਪੀਲ ਕੀ ਕਰਨਾ ਚਾਹੁੰਦੇ ਹੋ?
ਉਹਨਾਂ ਬਸ ਅਪੀਲ ਇਹ ਕਰਨਾ ਚਾਹੁੰਦੇ ਵੀ ਆ ਕੇ ਸਾਡੇ ਬਾਜ਼ਾਰ ਦਾ ਸੁਧਾਰ ਕਰੋ। ਇੱਥੇ ਆ ਕੇ ਨਾ ਕੋਈ ਆਪਣੇ ਇੱਥੇ ਡਿਊਟੀਆਂ ਲਾਓ ਕਿਸੇ ਦੀਆਂ, ਦੋ ਚਾਰ ਬੰਦੇ ਇੱਧਰ, ਦੋ ਚਾਰ ਇੱਧਰ, ਤਾਂ ਕਿ ਸੰਗਤ ਨੂੰ ਪਰੇਸ਼ਾਨ। ਸਾਨੂੰ ਆਪਣੇ ਲਈ ਕੁਝ ਨਹੀਂ ਚਾਹੀਦਾ, ਸਾਨੂੰ ਸੰਗਤ ਵਾਸਤੇ ਹੀ ਚਾਹੀਦਾ। ਸਾਨੂੰ ਅਸੀਂ ਆਪਣੇ ਅਸੀਂ ਕੀ ਕਰਨਾ, ਸਾਨੂੰ ਗੁਰੂ ਰਾਮਦਾਸ ਨੇ ਬਹੁਤ ਕੁਝ ਦਿੱਤਾ। ਸੰਗਤ ਨੂੰ ਨਾ ਪਰੇਸ਼ਾਨੀ ਹੋਵੇ। ਇੱਥੇ ਬਹੁਤ ਬੁਰਾ ਹਾਲ ਹੈਗਾ ਜੇ, ਸੱਚਾਈ ਗੱਲ ਤੁਹਾਨੂੰ ਦੱਸੀਏ।